ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਹਾਂ ਇਸ ਟਾਈਮ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ। ਜਦੋਂ ਪਿੰਡ ਦੇ ਵਿੱਚ ਤੁਸੀਂ ਐਂਟਰੀ ਮਾਰ ਲਈ, ਨਹਿਰਾਂ ਤੇ ਖੜ ਕੇ ਬਾਈ ਨੂੰ ਫੋਨ ਲਾ ਲਿਓ, ਬਿਲਕੁਲ ਬਾਈ ਦਾ ਨੇੜੇ ਘਰ ਆ। ਦੋ ਗਾਵਾਂ ਦੋਵੇਂ ਤੁਹਾਡੇ ਕੰਮ ਦੀਆਂ, ਗਰਮੀ ਦੇ ਗਹਿਣਾ ਮੌਸਮ ਦੀਆਂ ਅਨੁਸਾਰ ਮਿੱਤਰੋ ਗਰਮੀ ਲਈ ਤੋਹਫਾ ਗਾਵਾਂ। ਦੋਵਾਂ ਨੂੰ ਥਣ ਲੇਵੇ ਚੰਗੇ ਲੱਗੇ ਹੋਏ ਆ, ਦੋਵੇਂ ਕੁਝ ਕੁ ਦਿਨਾਂ ਦੀਆਂ ਕੱਚੀਆਂ। ਕੀ ਗੱਲਬਾਤ ਆ, ਕਿੰਨਾ ਰੇਟ ਆ, ਕੀ ਵੇਟ ਆ, ਸਾਰੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਬਾਈ। ਵਧੀਆ ਜੀ, ਵਧੀਆ ਵਧੀਆ।
ਸੇਤਾ ਵੀਰੇ ਠੀਕ ਠਾਕ ਹੈ ਜੀ? ਅੱਛਾ ਬਾਈ, ਨਾਮ ਦੱਸਦੀ ਹੈ ਕਿਹੜਾ ਦੀ?
ਹਾਂਜੀ, ਹਰਜੀਤ ਸਿੰਘ ਜੀ।
ਹਰਜੀਤ ਸਿੰਘ।
ਹਾਂਜੀ।
ਹਰਜੀਤ ਹਰਜੀਤ ਦੋ ਆ ਹਨਾ, ਇੱਕ ਹਰਜੀਤ ਅੱਗੇ ਰਹਿ ਗਿਆ, ਤੂੰ ਪਿੱਛੇ ਰਹਿ ਗਿਆ, ਠੀਕ ਹੈ।
ਹਾਂ ਹਾਂ।
ਅੱਛਾ ਹਰਜੀਤ ਬਾਈ, ਜਿਹੜੀ ਗਾਵਾਂ ਵੇਚਣੀਆਂ ਦੋਵੇਂ ਪਹਿਲੇ ਨੰਬਰ ਤੇ ਲੈ ਬਈ।
ਕੱਟੀ ਖੋਲ ਲਾ, ਨਹੀਂ ਤਾਂ ਇੱਧਰ ਲਿਆ ਖੁਰਨੀ ਤੇ।
ਅੱਛਾ ਬਾਈ, ਇਹ ਵੈੜ ਜਿਹੜੀ ਪਹਿਲਾਂ ਨਹੀਂ ਹੁਣ ਬਾਈ?
ਪਹਿਲਣ ਪਹਿਲਣ।
ਠੀਕ ਹੈ ਬਾਈ, ਕਿੰਨੇ ਦਿਨ ਪਏ ਇਹਦੇ?
ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਅਠਾਈ ਤਰੀਕ ਨੂੰ ਦਿਨ ਪੂਰੇ ਆ, ਆਪਾਂ ਸਤਾਰਾਂ ਨੂੰ ਬਣਾਉਣੇ ਪਏ ਹਜੇ, ਦਸ ਨੌ ਦਸ ਦਿਨ ਪਏ ਫਿਰ ਹੁਣ।
ਹਾਂ ਹਾਂ ਜੀ।
ਅੱਛਾ ਯਾਰ ਚੰਗਾ, ਥੱਲੋਂ ਤਾਂ ਬਹੁਤ ਸੋਹਣੀ ਤਿਆਰ ਹੋ ਗਈ ਕਰਮ ਵਾਲੀ।
ਹਾਂਜੀ ਹਾਂਜੀ।
ਹੂੰ, ਉਂਝ ਸੀਲ ਸੂਲਾ ਬਾਈ ਜਿਵੇਂ ਮੰਨ ਲਾ ਪੂਰੀ ਹੈ।
ਹੂੰ। ਸੀਲ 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 ਜੀ, ਪੂਰੀ ਪੂਰੀ।
ਠੀਕ ਹੈ ਬਾਈ, ਠੀਕ ਹੈ।
ਹੂੰ।
ਅੱਛਾ ਕੀ ਰੇਟ ਰੱਖਿਆ ਬਾਈ ਇਹਦਾ?
ਉਹ ਪਹਿਲਣ ਦਾ ਜੀ, ਉਹਦਾ ਸੱਤਰ ਹਜ਼ਾਰ।
ਮਾਣ ਤਾਣ ਕਰ ਦੇਗਾ?
ਮਾਨ ਤਾਨ ਕਰ ਦਿਆਂਗੇ।
ਕਿੰਨੇ ਕੁ ਦੀ ਦੇ ਦੇਂਗੇ? ਹਾਂ ਨਾ ਜਾਂ ਘਾਟੇ ਬਾਈ, ਜਿੱਥੇ ਤੇਰਾ ਵੇਚਣ ਦਾ ਇਰਾਦਾ ਉਹ ਦੱਸ ਦੇ।
ਉਹ ਮਾਨ ਤਾਨ ਹੀ ਕਰਾਂਗੇ, ਉਹ ਦੋ ਦੋ ਹਜ਼ਾਰ ਕਰ ਦਿਆਂਗੇ।
ਕਿੰਨਾ ਕੁ ਫਿਰ ਖੁੱਲ ਕੇ ਦੱਸ ਦੇ ਫਿਰ। ਅਠਾਹਠ ਦੀ ਦੇ ਦੇ ਹੈਂ?
ਹਾਂ। ਹੂੰ।
ਮੇਰਾ ਪੈਣ ਦਾ ਇਰਾਦਾ ਹੀ ਕਹਿਣ ਦਾ ਹੈਂ।
ਚੱਲ ਪੈਂਹਠ ਦੀ ਦੇ ਦਿਆਂਗੇ, ਠੀਕ।
ਹਾਂ, ਕੱਢੀ ਬਾਹਰ ਨੂੰ ਤੋਰੀ ਬਈ ਮਣਾ ਖੋਲੀ ਭਰਾ ਬਣ ਕੇ ਨੂੰ। ਲੈ ਮਿੱਤਰੋ, ਪਲੂਣ ਪਹਿਲਣ ਵੱਛੀ ਆ, ਬਹੁਤ ਸੋਹਣੇ ਕੱਦ ਕਾਠ ਦੇ ਵਿੱਚ, ਥੱਲੋਂ ਤਿਆਰੀ ਜਿਹੜੀ ਫਸਟ ਕਲਾਸ ਕੀਤੀ ਹੋਈ ਆ, ਓਕੇ ਜਮਾ। ਕਹਿਣ ਤੋਂ ਭਾਵ ਇਹ ਆ ਵੀ ਮਿੱਤਰੋ ਸੇਵਾ ਤੇ ਤੁਹਾਡੀ ਤੇ ਡਿਪੈਂਡ ਆ, ਦੁੱਧ ਚੰਗਾ ਦੇ ਦੂਗੀ, ਕੋਈ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਗਾਂ ਦਸ ਵਹਿੜ ਦੱਸਦੀ ਆ, ਬਰੀਕੀ ਵਹਿੜ ਦੇ ਵਿੱਚ ਬੜੀ ਚੰਗੀ ਆ। ਦੇਖੋ ਕਰੇ ਮਿੱਤਰੋ, ਥੱਲੋਂ ਐ ਲੋਲੀ ਪੋਲੀ ਪਈ ਹੈ ਚਾਰੇ ਪਾਸਿਆਂ ਤੋਂ, ਸੋਹਣੀ ਸੁਨੱਖੀ ਹੋਇਆ ਗੋਮਾਲਾ ਕਹਿ ਸਕਦੇ ਆਪਾਂ ਇੱਕ ਟੌਪ ਦੀ ਬਰੀਡ, ਟੌਪ ਦਾ ਅੰਗ, ਟੌਪ ਦੀ ਵੈੜ, ਸੋਹਣਾ ਸੁਨੱਖਾ ਰੱਬ ਨੇ ਹੁਸਨ ਦਿੱਤਾ ਹੋਇਆ ਇਹਨੂੰ। ਦਿਨ ਲੈ ਜੂਗੀ ਹਜੇ ਪੁੱਤਰੋ ਦਸ, ਤੇ ਦਸਾਂ ਦਿਨਾਂ ਦੇ ਵਿੱਚ ਵੱਛੀ ਪਹਿਚਾਣ ਤੇ ਨਹੀਂ ਆਉਣੀ, ਐਡੀ ਚੰਗੀ ਥੱਲੋਂ ਤਿਆਰੀ ਕਰ ਜਾਣੀ ਇਹਨੇ ਕਰਮਾਂ ਵਾਲੀ ਨੇ। ਦੇਖੋ ਕਰਦੇ ਮਿੱਤਰੋ, ਠੀਕ ਆ ਬਾਈ, ਸੋਹਣੀ ਆ ਬਾਈ ਤੇਰੀ ਚੀਜ਼। ਭਰਾ ਦੋ ਨੰਬਰ ਤੇ ਵਹਿੜ ਆ ਜਿਹੜੀ, ਇਹ ਵੀ ਸੂਣ ਵਾਲੀ ਹੋਈ ਬਾਈ?
ਹਾਂਜੀ।
ਇਹ ਦੂਜਾ ਸੂਆ ਕਿ ਪਹਿਲਾਂ ਨਹੀਂ ਹੈ ਵੀ?
ਨਹੀਂ, ਇਹ ਦੂਜੇ ਸੂਏ।
ਇਹ ਦੂਜੇ ਸੂਏ। ਇਹਦੇ ਕਿੰਨੇ ਦਿਨ ਪਏ ਆ?
ਇਹ ਚ ਚੌਵੀ ਨੂੰ ਦਿਨ ਪੂਰੇ ਆ।
ਇਹਦੇ ਚੌਵੀ ਨੂੰ ਪੂਰੇ। ਇਹਨੇ ਦੁੱਧ ਕਿੰਨਾ ਦਿੱਤਾ ਸੀ ਪਹਿਲੇ ਸੂਏ?
ਇਹਨੇ ਦਿੱਤਾ ਸਤਾਰਾਂ ਅਠਾਰਾਂ ਲੀਟਰ ਦਿੱਤਾ ਇਹਨੇ।
ਸਤਾਰਾਂ ਅਠਾਰਾਂ ਲੀਟਰ ਆਪਾਂ ਦੁੱਧ ਚੋਇਆ ਹੋਇਆ ਹੈ।
ਹਾਂ ਹਾਂ।
ਚੋਣ ਚਾਣ ਨੂੰ ਠੰਡੀ ਰਹੀ?
ਨਹੀਂ, ਵਧੀਆ ਵਧੀਆ ਜੀ।
ਠੀਕ।
ਹੂੰ।
ਇਹਦਾ ਰੇਟ ਬਈ ਕੀ ਰਹੂਗਾ ਫਿਰ?
ਇਹ ਵੀ ਆਪਾਂ ਮੰਗਦੇ ਆ ਸੱਤਰ ਪੈਂਹਠ ਦੀ ਇਹ ਦੇ ਦਿਆਂਗੇ।
ਮਾਨ ਤਾਂ ਇਹਦਾ ਵੀ ਦੱਸ ਦੇ, ਖੁੱਲ ਕੇ ਦੱਸ ਦੇ, ਖੁੱਲ ਕੇ ਦੱਸ ਦੇ, ਕ੍ਰੋਸ ਆ ਥੋੜੀ ਜਿਹੀ।
ਹੈਂ, ਕਰੋਸ ਸੱਠ ਦੀ ਦੇ ਦਿਆਂਗੇ।
ਹਾਂ ਚੱਲ ਠੀਕ ਹੈ। ਮਾੜਾ ਜੋੜਾ ਬਣ ਗਿਆ ਆਪਣਾ ਇੱਕ ਲੱਖ ਤੇ ਪੱਚੀ ਦਾ, ਪੱਚੀ ਦਾ ਹੀ ਬਣ ਗਿਆ, ਪੈਂਹਠ ਤੇ ਸੱਠ, ਹਾਂ ਇੱਕ ਪੱਚੀ ਦਾ।
ਹਾਂਜੀ। ਹਾਂ ਹਾਂ।
ਤੋਰੀ ਬਾਈ ਕੱਢੀ ਬਾਹਰ ਨੂੰ ਮਾੜਾ ਜਿਹਾ।
ਹੂੰ।
ਲੈ ਵੀ ਮਿੱਤਰੋ, ਦੋਵੇਂ ਵੱਛੀਆਂ ਟਿਕਾਣੇ ਦੀਆਂ। ਹੁਣ ਇਹਦਾ ਲੇਵਾ ਵੀ ਵੇਖ ਲਓ ਕਿਹੜਾ ਦੀਆਂ, ਓਕੇ ਦੀ ਫੋਰਟਸ ਹੈਗੀ ਆ ਥੋੜੀ ਜਿਹੀ ਵਿੱਚ, ਉਹਦਾ ਕੋਈ ਚੱਕਰ ਨਹੀਂ ਵੈਸੇ ਹੈਗਾ। ਫੋਰਟ ਜਾਰੀ ਹੁੰਦਾ ਤਾਂ ਕੋਈ ਚੱਕਰ ਨਹੀਂ ਹਨਾ, ਦਾਗੀ ਆ ਉਹ ਤਾਂ ਹਨਾ।
ਨਹੀਂ, ਉਹ ਤਾਂ ਨਹੀਂ, ਉਹਦਾ ਐਵੇਂ ਐਵੇਂ ਹਾਂ ਦਾ ਕੀ ਆ।
ਹਾਂ ਦਾਗੀ ਆ, ਹਾਂ ਫੋਰਟ ਵੀ ਨਹੀਂ ਕਹਿ ਸਕਦੇ, ਦਾਗੀ ਆ। ਲਿਆ ਬਾਈ ਮੋੜ ਦਿਆ। ਇੱਕ ਗੱਲ ਹੈਗੀ, ਦੁੱਧ ਵੀ ਮਈਆਂ ਵਰਗਾ ਹੋਊਗਾ ਇਹਦਾ ਹਨਾ।
ਦੁੱਧ ਮੱਝਾਂ ਵਰਗਾ ਇਹਦਾ।
ਹੂੰ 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 ਨਹੀਂ ਚੰਗੀ ਗਾਂ ਘਰੇ ਰੱਖਣ ਵਾਲੇ ਉਹਦੇ ਭਰਾ ਦੇ ਲਈ ਗਹਿਣਾ ਚੀਜ਼ ਆ।
ਹਾਂ। ਹੂੰ ਹੂੰ
ਦੋ ਸੌ ਚੋ ਕੇ ਵੀ ਜਦੋਂ ਮਰਜ਼ੀ ਵੇਚਦੇ ਹਨਾ।
ਹੂੰ।
ਹੂੰ ਨਹੀਂ ਠੀਕ ਆ ਬਾਈ, ਓਕੇ ਆ ਜਾਵਾਂ।
ਆਪਣੇ ਦੋ ਗਾਵਾਂ ਮਿਲਦੀਆਂ, ਇੱਕ ਤਾਜੀ ਸੂਈ ਵੀ ਆ।
ਹੂੰ ਨਹੀਂ ਚੰਗੀ ਗੱਲ ਵੀਰੇ। ਨੰਬਰ ਹਰਜੀਤ ਬਾਈ ਕਿੰਨਾ ਆ ਗਿਆ ਆਪਣਾ?
ਆਪਣਾ ਅਠਾਨਵੇਂ ਸੱਤ ਛੱਬੀ ਉਨਤਾਲੀ ਪੰਜ ਤੇਰਾਂ।
ਅਠਾਨਵੇਂ ਸੱਤ ਛੱਬੀ ਉਨਤਾਲੀ ਪੰਜ ਤੇਰਾਂ, ਅਠਾਨਵੇਂ ਸੱਤ ਛੱਬੀ ਉਨਤਾਲੀ ਉਨਤਾਲੀ ਪੰਜ ਤੇਰਾਂ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਮਿੱਤਰੋ ਤੁਸੀਂ ਗੱਲਬਾਤ।
ਹਾਂਜੀ, ਪੰਜ ਤੇਰਾਂ।
ਪਿੰਡ ਹਰੀਹਰ ਚੌਕ, ਜ਼ਿਲ੍ਹਾ ਫਿਰੋਜ਼ਪੁਰ।